ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਹੁਸਨਰ। ਹੁਸਨਰ ਪਿੰਡ ਆ ਬਾਈ ਦਾ ਤੇ ਢਾਣੀ ਦੇ ਵਿੱਚ ਘਰ ਆ। ਭਾਰੂ ਵਾਲੇ ਰਾਹ ਦੇ ਉੱਤੇ ਭੱਠੇ ਦੇ ਸਾਹਮਣੇ ਪਈ ਜਾਂਦੀ ਆ, ਉੱਥੇ ਬਾਈ ਦਾ ਘਰ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਤਿੰਨ ਨਗ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜ਼ਿਲ੍ਹਾ ਮੁਕਤਸਰ ਪੈ ਜਾਂਦਾ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਠੀਕ ਠਾਕ, ਵਧੀਆ ਬਾਈ।
ਠੀਕ ਆ। ਨਾਂ ਦੱਸ ਦੀਂ ਬਾਈ।
ਨਾਂ ਬਾਈ ਆਪਣਾ ਗਗਨ ਆ, ਪਿੰਡ ਹੁਸਨਰ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਆਪਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਦਾ, ਭਾਰੂ ਵਾਲੇ ਸਾਹਮਣੇ ਰਾਹ ਤੇ ਸਾਹਮਣੇ ਢਾਣੀ ਆਪਣੀ।
ਠੀਕ। ਠੀਕ ਆ। ਠੀਕ ਆ, ਭਾਰੂ ਵਾਲੇ ਭੱਠੇ ਦੇ ਸਾਹਮਣੇ ਢਾਣੀ ਆ।
ਭੱਠੇ ਦੇ ਸਾਹਮਣੇ ਬਾਈ।
ਠੀਕ ਆ। ਉਹ ਬਾਈ, ਵਪਾਰ ਦਾ ਕੰਮ ਆ ਕਿ ਦੁੱਧ ਦਾ ਕੰਮ ਆ ਆਪਣਾ?
ਦੁੱਧ ਦਾ ਵੀ ਹੈ ਬਾਈ ਤੇ ਆਪਣਾ ਵਪਾਰ ਦਾ ਵੀ ਹੈ।
ਅੱਛਾ, ਨਾਲ ਕੋਈ ਪਸ਼ੂ ਲੈ ਵੀ ਲੈਂਦੇ?
ਹਾਂਜੀ ਬਾਈ। ਹਾਂਜੀ ਬਾਈ।
ਠੀਕ ਆ, ਰੂਟੀਨ 'ਚ ਹੀ ਬਾਈ ਪਸ਼ੂ ਹੁੰਦੇ ਆ?
ਰੂਟੀਨ ਚ ਬਾਈ, ਰੂਟੀਨ।
ਠੀਕ ਆ। ਅੱਜ ਕਿੰਨੇ ਨਗ ਆ ਬਾਈ?
ਅੱਜ ਤਿੰਨ ਨਗ ਆ ਬਾਈ, ਤਿੰਨੇ ਕੱਚੀਆਂ ਗਾਂਆਂ, ਇੱਕ ਜਰਸੀ ਬੱਚਾ ਤੇ ਦੋ ਨਾਗਾ।
ਠੀਕ ਆ। ਠੀਕ ਆ, ਤਿੰਨ ਨਗ ਆ। ਤੇ ਨੰਬਰ ਵੀ ਦੱਸ ਦੀਂ ਬਾਈ।
62805 76375।
ਠੀਕ ਆ।
62805 76375।
ਠੀਕ ਆ ਬਾਈ, ਜਰਸੀ ਦੀ ਗੱਲ ਕਰ ਲਈਏ ਇੱਕ ਨੰਬਰ, ਕਿੰਨਵਾਂ ਸੂਆ ਸੂਣਾ ਹੈ?
ਜਰਸੀ ਬਾਈ ਦੂਜਾ ਸੂਆ ਸੂੰਦੀ ਹੈ, ਪਹਿਲੇ ਸੂਏ 17-18 ਕਿਲੋ ਦੁੱਧ ਦਿੱਤਾ।
ਠੀਕ ਆ।
ਸੀਲ ਠੰਡੀ ਬਹੁਤ ਜ਼ਿਆਦੇ ਆ, ਥਣ ਲੇਵੇ ਦੀ ਬਾਹਲੀ ਸਾਫ ਆ।
ਠੀਕ ਆ, ਦੂਜਾ ਸੂਆ ਸੂਣਾ, ਪਹਿਲੇ ਸੂਏ 17 18 ਲੀਟਰ ਦੇ ਲਗਭਗ ਦੁੱਧ ਕੱਢ,
ਬਾਕੀ ਹਜੇ ਇੱਕ ਹਫ਼ਤੇ ਦੀ ਕੱਚੀ ਆ।
ਹਫਤੇ ਵਾਂਗੂ ਲੈ ਜੂਗੀ।
ਸੀਲ ਠੰਡੀ ਬਾਹਲੀ ਜ਼ਿਆਦੇ, ਜਿਵੇਂ ਮਰਜ਼ੀ ਭਾਵੇਂ ਜਵਾਕ ਬੈਠੇ ਰਹਿਣ, ਕੋਈ ਚੱਕਰ ਨਹੀਂ, ਬਹੁਤ ਜ਼ਿਆਦੇ।
ਲਓ ਵੀ ਸੀਲ ਠੰਡੀ ਦੀ ਗੱਲ ਕਰੀਏ ਨਾ, ਠੰਡੀ ਸੀਲ ਬਹੁਤ ਜ਼ਿਆਦੇ ਆ।
ਬਾਕੀ ਸਫਾਈਆਂ ਬਹੁਤ ਆ।
ਬਾਕੀ ਦੋਸਤੋ ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ। ਇਹ ਗੱਲ ਨਹੀਂ ਵੀ ਕੋਈ ਟੁੱਟਮਾਂ ਜਾਂ ਕੋਈ ਫੋੜ ਛਾਂਗ ਆ। ਨੇੜੇ ਹੋ ਕੇ ਤੁਹਾਨੂੰ ਸਾਰੀ ਜੱਜਮੈਂਟ ਕਰਾਉਣੇ ਆ। ਇਸ ਸਕਦੇ ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਕੱਢਣਾ ਕਰਮਾਂ ਵਾਲੀ ਨੇ। ਬਈ ਦਿਨ ਕਿੰਨੇ ਲੈ ਜੂ ਅੰਦਾਜ਼ਾ ਆ?
ਦਿਨ 5 ਤੋਂ 7 ਦਿਨ ਲੈਂਦੀ ਆ ਬਾਈ।
5-7 ਦਿਨ ਲੈ ਜੂ।
ਹਾਂਜੀ ਬਾਈ।
ਠੀਕ ਆ। ਲਓ ਵੀ ਸੋਹਣੇ ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ, ਵੇਲ ਵੂਲ ਵੀ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਇੱਕ ਵਾਰੀ ਖੋਲ ਲਈ, ਗੇੜਾ ਜਿਹਾ ਕਢਵਾ ਦੀ ਇਹਦਾ। ਬਾਕੀ ਦੋਸਤੋ ਸੋਹਣੇ ਜਾਨਵਰ ਆ ਜੇ ਗੱਲ ਕਰੀਏ ਨਾ ਬਾਈ ਕੋਲੇ ਤਿੰਨੇ।
ਬਾਹਲਾ ਪਿਆਰਾ ਬੱਚਾ ਬਾਈ ਇਹ ਤਾਂ,
ਠੀਕ ਆ। ਲਓ ਵੀ 5-7 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਅਨੁਮਾਨ ਆ ਵੀ ਹਵਾਨਾ ਇਹਨੇ ਇਦੂੰ ਵੀ ਜ਼ਿਆਦਾ ਸੋਹਣਾ ਬਣਾਉਣਾ, ਕਿਉਂਕਿ ਹਵਾਨਾ ਹੁਣ ਵੀ ਬਹੁਤ ਸੋਹਣਾ ਫਿਟਿੰਗ ਦੇ ਵਿੱਚ ਆ।
ਬਹੁਤ ਚੰਗਾ ਭਰੂਗੀ ਹੌਲੀ।
ਜੇ ਗੱਲ ਕਰੀਏ ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਤੇ ਦੂਜਾ ਸੂਆ ਕਰਮ ਵਾਲੀ ਨੇ ਸੂਣਾ, ਪਹਿਲੇ ਸੂਏ 17-18 ਲੀਟਰ ਬਾਈਆਂ ਦਾ ਮਾਲਕਾਂ ਨੇ ਦੱਸਿਆ। ਐਤਕੀਂ ਉਸ ਹਿਸਾਬ ਨਾਲ ਅਨੁਮਾਨ ਲਾਈਏ ਤਾਂ 20 ਲੀਟਰ ਤੋਂ ਬਾਹਰ ਚੱਲਣੀ ਚਾਹੀਦੀ ਆ। 20 ਤੋਂ ਬਾਹਰ ਨਹੀਂ ਤਾਂ 20 ਤਾਂ ਪੱਕਾ ਹੀ ਆ ਫਿਰ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਈ ਇਹਦਾ ਰੇਟ
ਰੇਟ ਇਹਦਾ ਬਾਈ ਯੈਸ ਨੋ 75,000 ਰੁਪਏ, 74,000 ਵਾਲਾ ਫੋਨ ਨਾ ਲਾਵੇ।
75,000 ਦੇ। ਠੀਕ ਆ, ਯਾਨੀ ਕਿ 74,000 ਦੀ ਵੀ ਨਹੀਂ ਆਪਾਂ ਦੇਣੀ।
ਹਾਂਜੀ ਬਾਈ, ਆਏ ਬੰਦੇ ਦਾ ਮਾਨ ਤਾਨ ਹੋਊਗਾ।
ਲਓ ਬਈ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਨੂੰ ਫੋਨ ਲਾ ਲਿਓ, ਇਹ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਬਾਈ ਕਹਿੰਦਾ 75,000 ਦੀ ਹੋਊਗੀ, ਫਿਕਸ ਰੇਟ ਆ, ਕੋਈ ਵਾਧਾ ਘਾਟਾ ਨਹੀਂ ਹੋਣਾ।
ਹਾਂਜੀ ਬਾਈ।
ਇਸ ਤੋਂ ਅੱਗੇ ਵੀ 2 ਨੰਬਰ ਦੀ ਗੱਲ ਕਰ ਲਈਏ।
ਇਹ ਵੱਡੇ ਬਈ ਦੂਜਾ ਸੂਆ ਸੂੰਦੀ ਆ, 7 ਮਹੀਨੇ ਤੇ 10 12 ਦਿਨਾਂ ਦੀ ਗੱਭ ਆ।
ਠੀਕ ਆ, 7 ਮਹੀਨੇ ਤੇ 10 12 ਦਿਨਾਂ ਦੀ ਗੱਭਣ ਆ।
ਹਾਂਜੀ, 21 22 ਲੀਟਰ ਦੁੱਧ ਪਾਇਆ ਪਹਿਲੇ ਸੂਏ।
ਪਹਿਲੇ ਸੂਏ 21 22 ਲੀਟਰ।
ਰਾਜੀ ਪਲੀ ਬਹੁਤ ਆ, ਜਾਨ ਜੂਨ ਬਹੁਤ ਆ ਵੱਛੀ, ਥਣ ਹਵਾਨੇ ਦੀ ਵੀ ਬਾਹਲੀ ਸਾਫ।
ਠੀਕ ਆ, 7 ਮਹੀਨੇ ਤੇ 10 ਦਿਨਾਂ ਦੀ ਗੱਭਣ ਹੋ ਗਈ ਇਹ।
ਹਾਂਜੀ,
ਤੇ ਥਣਾਂ ਦੀ ਗੱਲ ਕਰੀਏ ਨਾ ਦੋਸਤੋ, ਥਣ ਇਹਦਾ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਕੱਢਣਾ ਹਵਾਨਾ।
ਮੋਟਾ ਮੋਟਾ ਥਣ ਆ, ਬਾਹਲਾ ਚੰਗਾ ਥਣ।
ਬਈ ਹੁਣ ਦੁੱਧ ਇਸ ਵਕਤ ਦੁੱਧੋਂ ਡਰਾਈ ਆ?
ਦੁੱਧੋਂ ਡਰਾਈ ਆ ਬਈ ਇਹ, ਥਣ ਪਾਸ ਕਰਾਉਂਦੀ ਆ।
ਠੀਕ ਆ, ਜਾਣੀ ਕਿ ਥਣ ਤਾਂ ਪਾਸ ਕਰਾ ਜੂਗੀ। ਠੀਕ ਆ। ਲਓ ਬਈ ਫੇਸ ਵੇਖੋਗੇ ਨਾ, ਫੇਸ ਬਹੁਤ ਪਿਆਰਾ।
ਬਾਕੀ ਜਰਸੀ ਸੀਮਨ ਲੱਗਿਆ ਇਹਦੇ।
ਠੀਕ ਆ, ਜਰਸੀ ਦਾ ਸੀਮਨ ਲੱਗਿਆ ਇਹਦੇ। ਲਓ ਬਈ ਜਰਸੀ ਦਾ ਸੀਮਨ ਲੱਗਿਆ, ਅਨੁਮਾਨ ਆ ਵੀ ਬੱਚਾ ਇਹਨੇ ਚੰਗਾ ਦੇ ਦੇਣਾ ਜਰਸੀ ਦਾ ਸੀ।
ਬਾਕੀ ਹੈ ਸਾਰੀ ਗੁਲਾਬੀ ਹੈ,
ਠੀਕ ਆ ਬਈ, ਪਿਓਰ ਦੋਸਤੋ ਜਰਸੀ ਬੱਚਾ ਦੇ ਜਾਣਾ ਇਹਨੇ, ਕਿਉਂਕਿ ਸੀਮਨ ਚੰਗਾ ਲੱਗਿਆ।
ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ, ਜਿਵੇਂ ਮਰਜ਼ੀ
ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾ ਦਿੰਨੇ ਆ। ਹਵਾਨਾ ਦੋਸਤੋ ਜਦੋਂ ਕਰਮ ਵਾਲੀ ਤਿਆਰੀ ਦੇ ਵਿੱਚ ਸੋਹਣਾ ਬਣਾਉਣਾ ਇਹਨੇ।
ਬਾਹਲਾ ਚੰਗਾ ਭਰੂਗੀ ਬਾਈ।
ਬਾਕੀ ਦੋਸਤੋ ਚਮੜੀ ਦੀ ਗੱਲ ਕਰ ਲਈਏ, ਐ ਗੁਲਾਬੀ ਗੁਲਾਬੀ ਪਈ ਆ, ਥਣਾਂ ਦਾ ਸਾਈਜ਼ ਗੈਪ ਸੋਹਣਾ। ਹਵਾਨਾ ਦੋਸਤੋ ਢਿੱਲਾ ਪਿਆ ਹਜੇ, ਕਿਉਂਕਿ 1.5 ਮਹੀਨੇ ਦੇ ਲਗਭਗ ਇਹਨੇ ਸੂਣ ਦੇ ਵਿੱਚ ਟਾਈਮ ਲਾਇਆ ਜਾਣਾ। ਲੈ ਬਈ ਇਹਨੂੰ ਵੀ ਖੋਲ ਲਈ ਇੱਕ ਵਾਰੀ, ਤੋੜ ਕੇ ਇਹਦਾ ਵੀ ਗੇੜਾ ਜਿਹਾ ਕਢਵਾ ਦੀ। ਨਾ ਹੀ ਕੋਈ ਕਹੀਏ ਕਹਿ ਸਕਦੇ ਹਾਂ ਆਪਾਂ ਵੀ ਛੋਟੀ ਆ ਤੇ ਨਾ ਹੀ ਬਾਹਲੀ ਵੱਡੀ ਆ, ਮੀਡੀਅਮ।
ਰਾਜੀ ਭਲੀ ਬਹੁਤ ਜ਼ਿਆਦਾ ਆ ਬਾਈ,
ਠੀਕ ਆ। ਲਓ ਵੀ ਵਾਕਈ ਬਾਈ ਦੀ ਗੱਲ ਸਹੀ ਆ, ਬਾਈਆਂ ਦਾ ਜਿਹੜੇ ਘਰੋਂ ਆਈ ਹੈ ਨਾ, ਸੇਵਾ ਸੁਵਾ ਬਾਈਆਂ ਦੀ ਬਹੁਤ ਸੀ, ਰਾਜੀ ਪਲੀ ਵਾਕਈ ਦੋਸਤੋ, ਕਿਤੇ ਤੁਹਾਨੂੰ ਹੱਡ ਨਹੀਂ ਦਿਸੂਗਾ, ਐ ਗੋਲ ਮਟੋਲ ਪਈ ਆ। ਬਾਕੀ
ਗੋਲ ਆ ਜਿੰਨੀ ਬੈਠ ਹੈਗੀ ਸਾਰੀ ਸਾਰੀ ਬਾਈ।
ਬਾਈਆਂ ਦਾ ਜਿਹੜੇ ਘਰੋਂ ਆਈ ਹੈ, ਫੀਡ ਦੇ ਗੱਟੇ ਅੱਗੇ ਪਏ ਸੀ, ਖਾਦੇ ਨਹੀਂ ਜਾਂਦੇ ਸੀ ਇਹ ਤੋਂ, ਇੰਨੀ ਕੁ ਬਾਈਆਂ ਨੇ ਸਾਂਭੀ ਹੈ ਜਿਹੜੇ ਵੀਰ ਤੋਂ ਆਈ ਆ। ਤੇ ਹੈ ਵੀ ਬਾਈ ਦੱਸਦਾ ਕੱਲੀ ਸੀਗੀ ਇਹ। ਮੁੱਲ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ,
ਹਾਂਜੀ, ਇਹਦਾ ਯੈਸ ਨੋ 55,000 ਰੁਪਈਆ ਬਾਈ।
ਇਹਦਾ ਕੀ ਮੁੱਲ ਕਰਦੇ ਆਂਗੇ ਵੀਰ? ਇਹਦਾ ਜਿਸ ਨੂੰ 55,000।
ਹਾਂਜੀ ਬਾਈ, ਅੱਜ ਦਾ ਰੇਟ ਹੈ ਇਹਦਾ, ਤਿਆਰ ਹੋਈ ਦਾ ਰੇਟ ਹੋਰ ਹੋਊ।
ਠੀਕ ਠੀਕ ਆ। ਲਓ ਬਈ ਅੱਜ ਦਾ ਰੇਟ ਆ ਬਾਈਆਂ ਦਾ, ਆਪਾਂ ਜਿੱਦੇ ਵੀਡੀਓ ਬਣਾਉਣ ਲੱਗੇ ਆ, ਜੇ ਤਿਆਰੀ 'ਚ ਹੋਈ ਤਾਂ ਵੈਸੇ ਤਾਂ ਇਹ ਖੜਨੀ ਨਹੀਂ ਗਾਂ, ਕਿਉਂਕਿ ਗਾਂ ਚੰਗੀ ਬਹੁਤ ਆ।
ਨੁਕਰੀ ਘੋੜੀ ਹੈ ਬਾਈ।
ਸਹੀ ਗੱਲ ਆ ਵਾਕਈ ਦੋਸਤੋ, ਬਾਈ ਦੀ ਗੱਲ ਸਹੀ ਆ। ਚਮਕ ਦਮਕਾ ਨਹੀਂ ਵੇਖੀਏ ਨਾ, ਬਹੁਤ ਜ਼ਿਆਦਾ ਚਮਕ ਦਮਕਾ। ਤੇ ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਇਸ ਤੋਂ ਅੱਗੇ ਵੀ 3 ਨੰਬਰ ਗਾਂ ਦੀ ਗੱਲ ਕਰੀਏ ਤਾਂ
ਹਾਂਜੀ ਬਾਈ, ਇਹ ਬਾਈ 10 ਤੋਂ 12 ਦਿਨਾਂ ਦੀ ਕੱਚੀ ਆ।
10-12 ਦਿਨਾਂ ਦੀ ਇਹ ਕੱਚੀ ਆ।
ਹਾਂਜੀ ਬਾਈ, ਹਵਾਨਾ ਸੂਆ ਬਾਈ ਤੀਜਾ ਸੂਣਾ ਇਹਨੇ।
ਸੂਆ ਕਿੰਨਵਾਂ ਸੂਣਾ ਬਈ? ਠੀਕ ਆ, ਤੀਜਾ ਸੂਆ ਸੂਣਾ।
ਥਣ ਹਵਾਨਾ ਇਹਦੀ ਬਿਲਕੁਲ ਸਾਫ ਆ, ਭਰਦੀ ਭੁਰਦੀ ਬਹੁਤ ਆ।
ਠੀਕ ਆ।
ਠੀਕ ਆ, ਸੀਲ ਠੰਡੀ ਇਹਦੀ ਬਹੁਤ ਜ਼ਿਆਦੇ।
ਤੇ ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਈ ਇਹ?
ਇਹਨੇ ਬਾਈ ਮਾਲਕਾਂ ਨੇ ਆਪਾਂ ਨੂੰ 17 18 ਲੀਟਰ ਦੁੱਧ ਦੱਸਿਆ।
17-18 ਲੀਟਰ ਪਾ ਦਿੰਦੀ ਆ।
ਹਾਂਜੀ ਬਾਈ, ਸੀਲ ਠੰਡੀ ਇਹ ਵੀ ਬਹੁਤ ਜ਼ਿਆਦੇ।
ਠੀਕ ਆ। ਲਓ ਬਈ ਹਵਾਨੇ ਤੋਂ ਜੱਜਮੈਂਟ ਤੁਸੀਂ ਲਾ ਲੈਣੀ ਆ। ਥਣਾਂ ਦਾ ਸਾਈਜ਼ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਲੱਗਿਆ ਬਾਕੀ।
ਬਾਕੀ ਬਾਹਲੀ ਠੰਡੀ ਹੈ ਬਾਈ, ਤਿੰਨੇ ਜਾਨਵਰ ਹੀ ਬਹੁਤ ਜ਼ਿਆਦਾ ਠੰਡੇ ਆ।
ਠੀਕ ਆ। ਲਓ ਬਈ ਠੰਡੀ ਸੀਲ ਵਾਕਈ ਬਾਈ ਹੱਥ ਮਾਰ ਰਿਹਾ, ਐ ਨੀਵੀਂ ਪਾ ਕੇ ਖੜੀ ਹੈ, ਵੇਖ ਸਕਦੇ ਆ।
ਬਾਕੀ ਕੋਈ ਵਾਸਤਾ ਹੀ ਨਹੀਂ।
ਭਾਵੇਂ ਬੱਚੇ ਥੱਲੇ ਚੋਈ ਜਾਣ, ਕੋਈ ਵਾਸਤਾ ਨਹੀਂ।
ਠੀਕ ਆ। ਲਓ ਵੀ, ਤੀਜਾ ਸੂਆ ਸੂਣਾ ਕਰਮ ਵਾਲੀ ਨੇ, ਹਫਤਾ ਇੱਕ ਲੈ ਜੂ ਬਾਈ?
ਹਾਂਜੀ ਬਾਈ।
ਲਓ ਵੀ, ਹਫਤਾ ਇੱਕ ਇਹਨੇ ਸੂਣ ਦੇ ਵਿੱਚ ਲੈ ਜਾਣਾ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਹੱਥੀ ਚਵਾਈ ਵਾਲਾ ਥਣ ਆ ਕਰਮ ਵਾਲੀ ਨੂੰ ਲੱਗਿਆ, ਗੈ ਗੂ ਚੰਗਾ। ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਸਿੰਗ ਜ਼ਰੂਰ ਹੈਗਾ, ਸੀਲ ਸਾਊ ਦਾ ਕੋਈ ਵੱਟਾ ਨਹੀਂ ਹੁੰਦਾ ਸਿੰਗਾ।
ਬਹੁਤ ਜ਼ਿਆਦਾ ਵੀਰੇ, ਸਿੰਗ ਤਾਂ ਹਿਲਾਉਂਦੀ ਹੀ ਨਹੀਂ ਕਰਮਾਂ ਵਾਲੀ।
ਸਹੀ ਗੱਲ ਆ। ਲਓ ਵੀ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਥੋੜਾ ਜਿਹਾ ਨਾ ਕਈ ਓਪਰੇ ਥਾਂ ਤੋਂ ਪਸ਼ੂ ਆਇਆ ਤੇ ਮਾੜਾ ਮੋਟਾ ਜਗ੍ਹਾ ਦਾ ਕਰਕੇ ਕਰਦਾ ਤੁਰਨ ਦੇ ਵਿੱਚ, ਵੈਸੇ ਸੀਲ ਸਾਊ ਆ, ਐਡੀ ਕੋਈ ਗੱਲ ਨਹੀਂ ਬਾਈ। ਹੱਥ ਮਾਰ ਕੇ ਬਾਈ ਨੇ ਵਿਖਾਤਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਆ ਕੇ ਇੱਥੇ ਤੁਸੀਂ ਤਸੱਲੀ ਜ਼ਰੂਰ ਕਰ ਲੈਣੀ ਹੈ। ਕੋਈ ਵੀ ਨਗ ਖਰੀਦਣਾ ਹੋਵੇ, ਜਿਹੜੇ ਵੀਰ ਨੇ ਪੈਸੇ ਲਾਉਣੇ ਆ ਦੋਸਤੋ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ, ਕਿਉਂਕਿ ਸਾਡਾ ਕੰਮ ਹੈ ਵੀਡੀਓ ਬਣਾਉਣ ਦਾ, ਕਿਉਂਕਿ ਬਾਈ ਦਾ ਕੰਮ ਹੈਗਾ ਵਪਾਰ ਲਾਈਨ ਦਾ। ਪਸ਼ੂ ਆਇਆ ਤੇ ਵੇਚਿਆ। ਤੇ ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਸਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਲੈਤੀ ਆ, ਕੋਈ ਵੀ ਨਗ ਤੁਹਾਡੇ ਪਸੰਦ।
ਬਾਹਲੀ ਚੰਗੀ ਹੈ ਬਾਈ ਯਾਰ, ਜਿੰਨੀ ਕਹਦੇ ਉਨੀ ਚੰਗੀ ਹੈ, ਬਹੁਤ ਜ਼ਿਆਦਾ ਚੰਗੀ ਹੈ।
ਇਹਦਾ ਰੇਟ ਕੀ ਕਰ ਦਿਆਂਗੇ ਬਾਈ?
ਇਹਦਾ ਬਾਈ 52,000 ਰੁਪਏ ਚੋਂ ਮਾਨ ਤਾਨ ਕਰ ਦਿਆਂਗੇ।
52,000 ਚੋਂ ਮਾਨ ਤਾਨ ਕਰ ਦਿਆਂਗੇ।
ਹਾਂਜੀ ਬਾਈ।
ਠੀਕ ਆ। ਤੇ ਬਾਕੀ ਜਾਨਵਰ ਬਾਈ ਆਪਾਂ ਸਾਰੇ ਦੁੱਧ ਤੇ ਲਾਏ ਹੋਏ ਆ?
ਦੁੱਧ ਤੇ ਲੱਗੇ ਜਾਨਵਰ ਆ ਬਾਕੀ ਬਾਈ ਸਾਰੇ।
ਠੀਕ ਆ। ਲਓ ਵੀ, ਸਫਾਈ ਦੀ ਗੱਲ ਕਰੀਏ ਨਾ, ਸਫਾਈ ਤੁਹਾਨੂੰ ਵਿਖਾਉਣੇ ਆ ਬਾਈ ਦੇ। ਇੱਥੇ ਸੈਟਅਪ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਜੇ ਕੁਦਰਤੀ ਛਾਂ ਦੀ ਗੱਲ ਕਰੀਏ, ਦਰਖਤ ਲੱਗੇ ਆ, ਕੋਈ ਐਡੀ ਪੱਖੇ ਦੀ ਲੋੜ ਨਹੀਂ ਪੈਂਦੀ ਦੋਸਤੋ। ਇੱਥੇ ਆਪਾਂ ਨੂੰ ਘੰਟੇ ਦੇ ਲਗਭਗ ਲੱਗ ਗਿਆ ਸੀਗਾ ਤੇ ਕੋਈ ਪੱਖਾ ਨਹੀਂ ਚੱਲ ਰਿਹਾ ਸੀ, ਤੇ ਇਸ ਮੰਜੇ ਤੇ ਜਮਾਂ ਮੁੜਕਾ ਨਹੀਂ ਆਇਆ, ਕਿਉਂਕਿ ਇੰਨੀ ਗਰਮੀ ਆ। ਤੇ
ਕਾਲੇ ਖੇਲ ਭਰ ਬੰਦ ਕਰਨਾ।
ਇੱਧਰ ਤੁਹਾਨੂੰ ਪਸ਼ੂ ਵਿਖਾ ਦਿੰਨੇ ਆ, ਬੜੇ ਆਰਾਮ ਨਾਲ ਬੈਠੇ ਆ ਦੋਸਤੋ। ਕੁਦਰਤੀ ਛਾਂ ਦਾ ਇੰਨਾ ਫਰਕ ਹੁੰਦਾ। ਕੋਈ ਦੋਸਤੋ ਪੱਖਾ ਜੇ ਗੱਲ ਕਰੀਏ ਨਾ, ਇੱਥੇ ਬਾਹਰ ਤਾਂ ਪੱਖਾ ਨਹੀਂ ਚੱਲ ਰਿਹਾ, ਅੰਦਰ ਜਿਹੜੇ ਬੈਠੇ ਆ ਪਸ਼ੂ ਉਹਨਾਂ ਦੇ ਸਮਾਂ ਦੀ ਪੱਖੇ ਛੱਡੇ ਵੀ ਹੋਏ ਆ। ਤੇ ਅੰਦਰ ਵੀ ਬਹੁਤ ਸੋਹਣਾ ਪ੍ਰਬੰਧ ਕੀਤਾ, ਉੱਤੇ ਸਰਕਾਨੇ ਦੀ ਛੱਤ ਹੈਗੀ ਆ, ਦੇਖ ਸਕਦੇ ਆ। ਤੇ ਬਾਹਰ-ਬਾਹਰ ਢਾਣੀ ਦੇ ਵਿੱਚ ਬੈਠੇ ਆ। ਇੱਧਰ ਸਾਹਮਣੇ ਬਾਰੀਆਂ ਰੱਖੀਆਂ ਹੋਈਆਂ ਬਾਈ ਨੇ, ਤੇ ਆਹ ਜਾਨਵਰ ਵੇਖ ਸਕਦੇ ਆ ਬੈਠੇ, ਬੜੇ ਆਰਾਮ ਦੇ ਨਾਲ ਬੈਠੇ ਆ, ਕੋਈ ਗਰਮੀ ਨਹੀਂ ਲੱਗਦੀ। ਜੇ ਗੱਲ ਕਰੀਏ, ਸੋਹਣਾ ਸੈਟਅਪ ਆ ਬਾਈ ਦਾ ਤਿਆਰ ਕੀਤਾ ਹੋਇਆ। ਜਿਹੜੇ ਵੀਰ ਨੇ ਦੋਸਤੋ ਬਣਾਉਣਾ ਹੋਵੇ ਤਾਂ ਇਸ ਚੀਜ਼ ਤੋਂ ਸਿੱਖਿਆ ਮਿਲਦੀ ਹੈ, ਕਿਉਂਕਿ ਸਫਾਈ ਦੀ ਗੱਲ ਕਰੀਏ, ਬਹੁਤ ਸੋਹਣਾ ਸਫਾਈ ਦਾ ਵੀ ਧਿਆਨ ਰੱਖਦੇ ਆ ਬਾਈ ਹਰੀ। ਸਾਰਾ ਵੇਖ ਸਕਦੇ ਆ, ਕਿਤੇ ਤੁਹਾਨੂੰ ਗੋਹਾ ਹੀ ਨਹੀਂ ਦਿਸਣਾ ਹੈਗਾ, ਇੰਨੀ ਸਫਾਈ ਆ। ਤੇ ਬਾਕੀ ਪਾਣੀ ਦੇ ਨਿਕਾਸ ਦੀ ਗੱਲ ਕਰ ਲਈਏ, ਇੱਥੇ ਨਵ੍ਹਾਏ ਆ ਜਿੱਥੇ ਬੈਠੇ ਆ, ਤੇ ਇੱਥੇ ਭੋਰਾ ਕਿਤੇ ਪਾਣੀ ਨਹੀਂ ਖੜਦਾ। ਆ ਸਾਹਮਣੇ ਖਾਲੀ ਬਣਾਤੀ ਬਾਈ ਨੇ, ਬਾਹਰ ਜਾਂਦਾ ਸਿੱਧਾ ਵਾਹਣ ਦੇ ਵਿੱਚ, ਤੇ ਮੱਛਰਦਾਨੀ ਲੱਗੀ ਹੋਈ ਹੈ। ਬਹੁਤ ਸੋਹਣਾ ਪ੍ਰਬੰਧ ਆ। ਜਿਹੜੇ ਵੀਰ ਨੇ ਦੋਸਤੋ ਉਹਨਾਂ ਗਾਵਾਂ ਚੋਂ ਦੋਨਾਂ ਤਿੰਨਾਂ ਚੋਂ ਕੋਈ ਵੀ ਖਰੀਦਣੀ ਹੋਵੇ ਤਾਂ ਆਪ ਦਾ ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਪਿੰਡ ਹੁਸਨਰ, ਭਾਰੂ ਵਾਲੇ ਰਾਹ ਦੇ ਉੱਤੇ ਬਾਈ ਦਾ ਘਰ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।